ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਗੱਲ ਇੱਕ ਕਰਨੀ ਹੈ ਜੇ ਕਿਤੇ ਸਮਝ ਆ ਜੇ ਤੇ। ਵੇਖੋ, ਚੋਣਾਂ ਖਤਮ ਹੋ ਗਈਆਂ, ਚੋਣਾਂ 'ਚ ਪ੍ਰਚਾਰ ਖਤਮ ਹੋ ਗਿਆ, ਜਿਨ੍ਹਾਂ ਨੇ ਜਿੱਤਣਾ ਸੀ ਜਿੱਤ ਗਏ, ਜਿਨ੍ਹਾਂ ਨੇ ਹਾਰਨਾ ਸੀ ਹਾਰ ਗਏ। ਇੱਕ ਦੂਜਾ ਕੰਮ ਬਹੁਤ ਚੱਲਣ ਦਿਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਉਮੀਦਵਾਰ ਹਾਰੇ ਨੇ, ਜਿਹੜੀਆਂ ਵੀ ਪਾਰਟੀਆਂ ਦੇ ਹਾਰੇ ਨੂੰ ਜਿਹੜੇ ਜਿੱਤੇ ਨੇ, ਉਹਨਾਂ ਦੇ ਖਿਲਾਫ ਤੇ ਕਈ ਥਾਵਾਂ ਤੇ ਵੋਟਰਾਂ ਦੇ ਖਿਲਾਫ ਬੜਾ ਗਾਲੀ ਗਲੋਚ ਕੀਤਾ ਜਾ ਰਿਹਾ, ਪੱਟਾਂ ਤੇ ਥਾਪੀਆਂ ਮਾਰੀਆਂ ਜਾ ਰਹੀਆਂ ਵੀ ਤੁਹਾਡੀ ਭੈਣ ਨੂੰ ਆਹ ਕਰਤਾ, ਉਹ ਕਰਤਾ, ਮਾਵਾਂ ਭੈਣਾਂ ਦੀਆਂ ਜਿਵੇਂ ਨਾਂ ਲੈ ਕੇ ਜਿਵੇਂ ਵਰਤੇ ਜਾਂਦੇ ਹੁੰਦੇ ਆਮ ਗਾਲਾਂ 'ਚ ਮਾਵਾਂ ਭੈਣਾਂ ਦੇ ਵਰਤੇ ਜਾਂਦੇ ਹੁੰਦੇ ਆ, ਬੰਦਿਆਂ ਦੇ ਨਹੀਂ ਵਰਤੇ ਜਾਂਦੇ ਹੁੰਦੇ। ਤੇ ਉੱਥੇ ਦੇਖੋ ਵੀ ਉਹ ਜਿਹੜਾ ਗਾਲੀ ਗਲੋਚ ਆ, ਵੇਖੋ ਇਹ ਚੰਗੀ ਗੱਲ ਨਹੀਂ ਗੀ, ਜਿੱਤ ਹਾਰ ਤੇ ਹੁੰਦੀ ਰਹਿੰਦੀ ਆ। ਇਹ ਜਿਹੜਾ ਚੋਣਾਂ ਦੇ ਵਿਚਕਾਰ ਖਾਸ ਕਰਕੇ ਪਤਾ ਕੌਣ ਗਾਲਾਂ ਕੱਢਣ ਦੇ ਆ? ਸੋਸ਼ਲ ਮੀਡੀਆ ਤੇ ਬੈਠੇ ਬੰਦੇ, ਜਿਨ੍ਹਾਂ ਨੇ ਨਾ ਕਈਆਂ ਨੇ ਉੱਥੇ ਜਾ ਕੇ ਵੋਟ ਪਾਈ ਆ, ਨਾ ਹੀ ਪ੍ਰਚਾਰ ਕੀਤਾ, ਨਾ ਉਹਨਾਂ ਦਾ ਕੋਈ ਇਹਨਾਂ ਇਲੈਕਸ਼ਨ ਨਾਲ ਲੈਣਾ ਦੇਣਾ ਹੈ। ਵੇਖੋ, ਸੋਸ਼ਲ ਮੀਡੀਆ ਤੇ ਆਪਾਂ ਵੀ ਪੋਸਟਾਂ ਪਾਉਂਦੇ ਸਾਰੀਆਂ, ਤੁਹਾਡਾ ਪ੍ਰਚਾਰ ਕਰਨਾ ਕੰਮ ਹੈ, ਸੋਸ਼ਲ ਮੀਡੀਆ ਇੱਕ ਸਾਧਨ ਆ। ਤੁਸੀਂ ਕੋਈ ਗਲਤ ਗੱਲ ਕਰਦਾ ਉਹਦੇ ਖਿਲਾਫ ਤੁਸੀਂ ਆਪਣੇ ਤੱਥ ਰੱਖਦੇ ਜੇ, ਤੁਹਾਨੂੰ ਕੋਈ ਗਲਤ ਬੋਲਦਾ ਤੁਸੀਂ ਉਹਦੇ ਖਿਲਾਫ ਆਪਣੇ ਤੱਥ ਰੱਖਦੇ ਜੇ। ਚੋਣਾਂ ਦੇ ਦੌਰਾਨ ਜਦੋਂ ਤੱਕ ਚੋਣਾਂ ਚੱਲਦੀਆਂ ਉਦੋਂ ਤੱਕ, ਉਸ ਤੋਂ ਬਾਅਦ ਨਹੀਂ। ਇਹ ਸਾਰਿਆਂ ਦਾ ਹੱਕ ਆ ਸੋਸ਼ਲ ਮੀਡੀਆ ਤੇ, ਚਾਹੇ ਕੋਈ ਵੋਟਰ ਹੈਗਾ ਨਹੀਂ ਹੈਗਾ, ਆਪਣੇ ਬੰਦੇ ਦਾ ਪ੍ਰਚਾਰ ਕਰਨਾ, ਜਿਹਦੇ ਹਮਾਇਤ ਕਰਦੇ ਉਹਦੀ ਪਾਰਟੀ ਦੀ ਹਮਾਇਤ ਕਰਨੀ, ਇਹ ਹੱਕ ਹੈ ਸਭ ਦਾ, ਕੋਈ ਇਹ 'ਚ ਨਜਾਇਜ਼ ਗੱਲ ਨਹੀਂ ਗੀ। ਪਰ ਚੋਣਾਂ ਤੋਂ ਬਾਅਦ ਕਹਿਣਾ ਵੀ ਆਹ ਹਲਕਾ ਇੱਦਾਂ ਹੋ ਗਿਆ ਜੀ, ਆਹ ਉਮੀਦਵਾਰ ਇੱਦਾਂ ਸੀ ਜੀ, ਉਹਨਾਂ ਦਾ ਬਾਈਕਾਟ ਕਰ ਦਿਓ, ਇੱਦਾਂ ਦਾ ਕਰ ਦਿਓ, ਆਹ ਐਸ ਕਿੱਤੇ ਚੋਂ ਜੀ ਇਹਨਾਂ ਨੂੰ ਇਹਨਾਂ ਦਾ ਇੱਦਾਂ ਕਰ ਦਿਓ, ਇੱਦਾਂ ਨਹੀਂ ਹੁੰਦਾ ਹੁੰਦਾ ਵੀਰ ਮੇਰਿਓ। ਇਹ ਗੱਲ ਸਮਝਦਾਰੀ ਵਾਲੀ ਹੁੰਦੀ ਆ। ਮੈਂ ਤੁਹਾਨੂੰ ਅੱਗੇ ਕਿਹਾ ਵੀ ਜਿਹੜੀ ਚੋਣ 'ਚ ਜਿੱਤ ਹੁੰਦੀ ਆ ਨਾ, ਉਹ ਵੋਟਰ ਕਰਕੇ ਹੁੰਦੀ ਆ। ਜਿਹੜਾ ਥੱਲੇ ਵੋਟਰ ਬੈਠਾ ਉਹਨੇ ਵੋਟ ਪਾਉਣੀ ਆ ਤੇ ਇੱਕ ਦੂਜੇ ਪਰਮਾਤਮਾ ਦੇ ਹੱਥ ਹੁੰਦੀ ਸਾਰੀ ਡੋਰ, ਕਿਹਨੇ ਜਿੱਤਣਾ ਕਿਹਨੇ ਹਾਰਨਾ। ਇੱਥੇ ਬੜੇ ਬੜੇ ਜੇਤੂ ਆ, ਜੇਤੂ ਇਸ ਦੁਨੀਆ, ਅਜੇਤੂ ਇਸ ਦੁਨੀਆ ਤੇ ਕੋਈ ਨਹੀਂ ਹੈਗਾ। ਹਰ ਕੋਈ ਬੰਦਾ ਨਹੀਂ ਜਿੱਤਦਾ ਸਿਵਾਏ ਸੱਚੇ ਪਾਤਸ਼ਾਹ ਤੋਂ। ਇੱਥੇ ਅਜੇ ਤੱਕ ਕੋਈ ਅਜੇਤੂ ਬੰਦਾ ਨਹੀਂ ਪੈਦਾ ਹੋਇਆ। ਸੋ ਜਿਹੜਾ ਜਿੱਤਦਾ ਕਦੀ ਕਦੀ ਉਹ ਹਾਰਦਾ ਵੀ ਹੁੰਦਾ। ਇਸ ਕਰਕੇ ਜਿਹੜੀ ਵੀ ਗੱਲ ਆਪਾਂ ਕਰਨੀ ਹੈ ਨਾ, ਸੋਚ ਸਮਝ ਕੇ ਕੀਤੀ ਜਾਵੇ ਕਿ ਮੁੜ ਕੇ ਕਹਿੰਦੇ ਹੁੰਦੇ ਵੀ ਜਿਹੜੀਆਂ ਕੱਢੀਆਂ ਗੱਲਾਂ ਹੁੰਦੀਆਂ ਮੁੜ ਕੇ ਆਪਸ ਵਾਪਸ ਨਿਕਲਣੀਆਂ ਪੈਂਦੀਆਂ ਹੁੰਦੀਆਂ ਅੰਦਰ ਨੂੰ ਆਪਣੇ ਹੀ, ਤੇ ਉਹ ਫਿਰ ਉਦੋਂ ਗੱਲ ਚੰਗੀ ਨਹੀਂ ਹੁੰਦੀ। ਜਿਹੜੀ ਵੀ ਪਾਰਟੀ ਦਾ ਬੰਦਾ, ਜਿਹਦਾ ਵੀ ਉਮੀਦਵਾਰ, ਮੈਂ ਸਾਰਿਆਂ ਦੀ ਗੱਲ ਹੀ ਕਰਦਾ। ਵੇਖੋ, 2022 ਦੇ ਵਿੱਚ ਜਦੋਂ ਜਿੱਤੀ ਆ aam aadmi party, 2019 'ਚ ਕੇਂਦਰ 'ਚ ਭਾਜਪਾ ਜਿੱਤੀ ਆ, ਜਿਹੜਾ ਇਹਨਾਂ ਦੇ ਬੰਦਿਆਂ ਨੇ ਗਾਲਾਂ ਕੱਢੀਆਂ ਲੋਕਾਂ ਨੂੰ, ਥਾਪੀਆਂ ਮਾਰੀਆਂ, ਸਾਰਾ ਆਪਾਂ ਨੂੰ ਪਤਾ ਕੀ ਕੀ ਕੀਤਾ। ਤੇ 2 ਸਾਲ ਦਾ ਫਰਕ ਪਿਆ, 22 ਤੋਂ 24 ਦੇ ਵਿੱਚ ਆਏ ਆ, ਤੁਸੀਂ ਵੇਖ ਲਓ ਵੀ ਕਿੱਥੇ ਹਾਲ ਪਹੁੰਚ ਗਿਆ। ਅੱਧਿਆਂ ਨੂੰ ਤਾਂ ਇਹਨਾਂ ਦੇ ਲੀਡਰਾਂ ਨੇ ਚੁੱਪ ਕਰਕੇ ਬਹਾਤਾ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਤੇ ਉਹ ਉਂਝ ਮੂੰਹ ਦੀ ਝੱਗ ਵਾਂਗੂ ਬਹਿ ਗਏ ਆ। ਤੇ ਅੱਧਿਆਂ ਨੇ ਲੋਕਾਂ ਨੇ ਵਿਖਾਤਾ ਵੀ ਜਦੋਂ 3 ਉਮੀਦਵਾਰ ਹੀ ਜਿੱਤੇ ਆ 13 ਦੇ ਵਿੱਚੋਂ, ਕਿੰਨੇ ਹਲਕੇ ਹਾਰ ਗਏ ਉਹ ਤੁਸੀਂ ਆਪੇ ਹਿਸਾਬ ਲਾ ਲਓ। ਉਹੀ ਹਾਲ ਬੀਜੇਪੀ ਦਾ 2019 ਚ ਤੇ ਇਹਨਾਂ ਕਿਹਾ ਵੀ ਯਾਰ ਕੀ 400 ਪਾਰ ਉਦੋਂ ਕਰ ਤੇ 240 ਤੇ ਸਿਮਟ ਗਿਆ। ਤੁਸੀਂ ਵੀਰੋ, ਸੋ ਇਸ ਕਰਕੇ ਇਹ ਸਮੀਕਰਨ ਬਦਲਦੇ ਰਹਿੰਦੇ ਹੁੰਦੇ ਆ। ਤਰਨਤਾਰਨ ਹਲਕੇ ਦੀ ਆਪਾਂ ਐਗਜ਼ਾਮਪਲ ਲੈਂਦੇ, ਸਾਡੇ ਹਲਕੇ ਦੀ ਇੱਥੋਂ 99 ਚ ਮਾਨ ਸਾਹਿਬ ਜਿੱਤੇ, ਪੰਥਕ ਹੋ ਗਿਆ, ਫਿਰ ਕਾਂਗਰਸੀ ਵੀ ਜਿੱਤੇ, ਅਕਾਲੀ ਵੀ ਜਿੱਤੇ, ਫਿਰ ਅੰਮ੍ਰਿਤਪਾਲ ਜਿੱਤਿਆ, ਫਿਰ ਬੀਬੀ ਖਾਲੜਾ ਹਾਰੀ। ਸੋ ਇਹ ਜਿਹੜੀ ਲੋਕਾਂ ਦੀ ਸੋਚ ਆ ਨਾ, ਇਹ ਕਿਹੜੇ ਹਿਸਾਬ ਨਾਲ ਲੋਕਾਂ ਨੇ ਚੱਲਣਾ, ਇਹਦੇ ਬਾਰੇ ਕੋਈ ਜਾਣ ਨਹੀਂ ਸਕਦਾ। ਜਿਹੜੀ ਭਾਜਪਾ ਆ ਅਯੁੱਧਿਆ ਦੇ ਵਿੱਚ ਹਾਰ ਗਈ ਆ, ਜਿੱਥੇ ਰਾਮ ਮੰਦਿਰ ਬਣਿਆ ਵਾ ਤੇ ਜਿੱਥੇ 80% ਆਬਾਦੀ ਹਿੰਦੂਆਂ ਦੀ ਆ। ਸੋ ਲੋਕਾਂ ਬਾਰੇ ਕਦੀ ਵੀ ਕਿਸੇ ਨੂੰ ਗਾਲ ਨਾ ਕੱਢੋ, ਮਾੜਾ ਨਾ ਕਹੋ, ਕਿਉਂਕਿ ਪੰਜਾਬ ਦੇ ਵਿੱਚ ਅੱਗੇ ਕਹਾਵਤ ਆ ਵੀ ਜੱਟਾਂ ਦੀਆਂ ਦਾਦੀਆਂ ਨਾਨੀਆਂ ਸਾਂਝੀਆਂ ਹੁੰਦੀਆਂ ਵਾ ਤੇ ਬਾਕੀ ਜਿਹੜੀ ਵੀ ਕੌਮਾਂ ਸਾਰਿਆਂ ਦੇ ਪੰਜਾਬੀਆਂ ਦੇ ਇਹੋ ਹੀ ਢੁਕਦਾ ਵੀ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਅੱਜ ਕਿਸੇ ਨੇ ਅਕਾਲੀ ਨੂੰ ਪਾਈ, ਕਿਸੇ ਨੇ ਕਾਂਗਰਸ ਨੂੰ ਪਾਈ, ਕਿਸੇ ਨੇ aam aadmi party ਨੂੰ ਪਾਈ, ਕਿਸੇ ਨੇ ਬੀਜੇਪੀ ਨੂੰ ਪਾਈ, ਕਿਸੇ ਪਰਿਵਾਰ ਨੇ ਅੰਮ੍ਰਿਤਪਾਲ ਨੂੰ ਪਾਈ, ਕਿਸੇ ਪਰਿਵਾਰ ਨੇ sarbjeet Singh ਨੂੰ ਪਾਈ। ਤੇ ਅੰਦਰੋਂ ਅੰਦਰ ਸਾਂਝਾਂ ਹੁੰਦੀਆਂ। ਜਦੋਂ ਇੱਦਾਂ ਗਾਲਾਂ ਕੱਢਦੇ ਜੇ, ਫਿਰ ਲੋਕੀ ਕਈ ਵਾਰੀ ਅੰਦਰੋਂ ਅੰਦਰ ਬੋਲਦੇ ਨੇ, ਕਹਿੰਦੇ ਕੋਈ ਇੰਨੇ ਅਗਲੇਰੀ ਸਹੀ, ਫਿਰ ਜੇ ਇੱਦਾਂ ਹੀ ਤੇ ਤੁਹਾਨੂੰ ਵੋਟ ਪਾਈ ਤੇ ਤੁਸੀਂ ਸਾਡੇ ਰਿਸ਼ਤੇਦਾਰਾਂ ਨੂੰ ਗਾਲਾਂ ਕੱਢਣ ਦਾ ਜੇ। ਸੋ ਇਹ ਜਿਹੜੇ ਸਮੀਕਰਨ ਬਦਲਦੇ ਰਹਿੰਦੇ ਹੁੰਦੇ ਆ। ਨਾਲੇ ਜਿਹੜੇ ਸਮਝਦਾਰ ਬੰਦੇ ਹੁੰਦੇ ਨਾ, ਸਮਝਦਾਰ ਹਮਾਇਤੀ ਹੁੰਦੇ ਆ, ਉਹ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਆ, ਉਹ ਸਾਰੇ ਉਮੀਦਵਾਰਾਂ ਦਾ ਧੰਨਵਾਦ ਕਰਦੇ ਵੀ ਚੰਗੀ ਚੋਣ ਹੋਈ ਆ ਜੀ। ਉਸ ਤੋਂ ਬਾਅਦ ਕੀ ਸੋਚਦੇ ਆ, ਉਹ ਕਹਿੰਦੇ ਵੀ ਯਾਰ ਆਪਾਂ ਇੱਕ ਬੰਦਾ ਜਿੱਤਿਆ, ਇੱਕ ਤੋਂ ਆਪਾਂ 11 ਕਿੱਦਾਂ ਕਰਨੇ ਆ, ਜਦੋਂ 11 ਹੋ ਗਿਆ ਆਪਾਂ 11 ਤੋਂ 117 ਕਿੱਦਾਂ ਕਰਨੇ ਆ। ਉਹ ਲੰਮੀ ਸੋਚ ਲੈ ਕੇ ਦੌੜਦੇ ਆ, ਉਹ ਸਭ ਦਾ ਧੰਨਵਾਦ ਕਰਦੇ ਆ। ਉਹ ਲੰਮੀ ਰੇਸ ਦੇ ਘੋੜੇ ਹੁੰਦੇ ਆ ਤੇ ਉਹੀ ਜਿੱਤਦੇ ਹੁੰਦੇ ਜਿਹੜੇ ਲੰਮੀ ਰੇਸ ਦੇ ਘੋੜੇ ਹੁੰਦੇ ਆ। ਜਿਹੜੇ ਇੱਦਾਂ ਛਲਾਰੂ ਕਈ ਮਾਰਦੇ ਆ ਨਾ ਵਿੱਚ, ਨਾ ਕਿ ਦੂਜਾ ਗੱਲਾਂ ਬਾਤਾਂ ਆ ਕੇ ਗਾਲਾਂ ਵੀ ਤੁਹਾਡੀ ਭੈਣ ਟੰਗਤੀ, ਉਹ ਤੁਹਾਡੀ ਮਾਂ ਨੂੰ ਇੱਦਾਂ ਆ ਜਾਓ ਅਸੀਂ ਜਿੱਤ ਗਏ ਓਏ, ਇਹਨਾਂ ਨੂੰ ਇਹ ਕੁੱਖ ਨਹੀਂ ਕਰਨ ਜੋਗੇ ਹੁੰਦੇ, ਇਹਨਾਂ ਨੇ ਬੇੜਾ ਹੀ ਡੋਬਣਾ ਹੁੰਦਾ ਵਾ। ਮੈਂ ਤਾਂ ਦੱਸਿਆ ਵੀ ਜਿਹੜੇ ਸਮਝਦਾਰ ਤੇ ਆਗੂ ਹੁੰਦੇ ਤੇ ਉਹਨਾਂ ਦੇ ਸਮਝਦਾਰ ਹਮਾਇਤੀ ਹੁੰਦੇ ਆ ਨਾ, ਉਹ ਨਿੱਕੀਆਂ ਨਿੱਕੀਆਂ ਬੇੜੀਆਂ ਤੇ 1400 ਸੰਨ ਦੇ ਵਿੱਚ ਹੀ, ਜਦੋਂ ਆਪਣੇ ਪੰਜਾਬ 'ਚ ਪਤਾ ਨਹੀਂ ਹੁੰਦਾ ਵੀ ਸਮੁੰਦਰ 'ਚ ਬੇੜੀਆਂ ਲਾਉਣੀਆਂ ਕਿੱਦਾਂ, ਸਮੁੰਦਰ ਤੇ ਆਪਾਂ ਨੂੰ ਲੱਗਦਾ ਨਹੀਂ, ਉਹ ਦੂਰ ਦੂਰ ਜਾ ਕੇ ਨਿਕਲ ਕੇ ਤੇ ਕਈ ਕਈ ਮਹਾਂਦੀਪ ਜਿੱਤ ਲੈਂਦੇ ਆ। ਉਹ ਮਹਾਂਦੀਪ ਜਿਹੜੇ ਅੱਜ ਦੁਨੀਆ ਦੀ ਨੰਬਰ 1 ਤਾਕਤ ਆ, ਮਹਾਂਦੀਪ ਜਿੱਤ ਲੈਂਦੇ ਆ। ਤੇ ਜਿਹੜੇ ਛਲਾਰੂ ਕਿਸਮ ਦੇ ਹੁੰਦੇ ਨਾ, ਇਹਨਾਂ ਨੂੰ ਭਾਵੇਂ ਵਧੀਆ ਟਾਈਟੈਨਿਕ ਬਣਾ ਕੇ ਦੇ ਦਿਓ ਜਹਾਜ਼ ਪੂਰੀ ਵਧੀਆ ਸਭ ਤੋਂ ਜ਼ਿਆਦਾ ਪੈਸਾ ਲਾ ਕੇ, ਤੇ ਇਹ ਉਹਨੂੰ ਵੀ ਡੋਬ ਦਿੰਦੇ ਜੇ। ਜਿਹੜੇ ਸਮਝਦਾਰ ਆਗੂ ਹੁੰਦੇ ਤੇ ਉਹਨਾਂ ਦੇ ਸਿਆਣੇ ਹਮਾਇਤੀ ਹੁੰਦੇ ਆ ਨਾ, ਉਹ ਛੋਟੀਆਂ ਛੋਟੀਆਂ ਫੌਜਾਂ ਦੇ ਨਾਲ ਸਰਕਾਰਾਂ ਨੂੰ ਟੱਕਰ ਲੈ ਕੇ ਸਰਹੰਦ ਵੀ ਜਿੱਤ ਲੈਂਦੇ, ਦਿੱਲੀ ਵੀ ਜਿੱਤ ਲੈਂਦੇ ਤੇ ਕਾਬਲ ਵੀ ਜਿੱਤ ਲੈਂਦੇ ਆ। ਤੇ ਜਿਹੜੇ ਛਲਾਰੂ ਕਿਸਮ ਦੇ ਹੁੰਦੇ ਆ ਨਾ, ਉਹ ਬੜੀਆਂ ਇਹੋ ਸਾਰੀਆਂ ਸਲਤਨਤਾਂ ਨੂੰ ਨਾ ਇੱਕ ਦੂਜੇ ਆਪੇ ਬੰਦੇ ਮਾਰ ਕੇ, ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਬੰਦੇ ਮਾਰ ਕੇ ਤੇ ਆਪਣਾ ਸਾਰਾ ਰਾਜ ਵੀ ਗਵਾ ਲੈਂਦੇ ਆ। ਸੋ ਮਿਸਾਲ ਇਹ ਹੁੰਦੀ ਵੀ ਤੁਸੀਂ ਕਿਹੜੀ ਲੈਣੀ ਆ। ਹੁਣ ਗੱਲ ਆਉਂਦੀ ਆ ਕਿ ਜਿਹੜਾ ਰੱਬ ਤੁਹਾਡਾ ਭਲਾ ਕਰੇ, ਹਰ ਇੱਕ ਬੰਦੇ ਨੂੰ ਚੋਣਾਂ 'ਚ ਖਲੋਣ ਦਾ ਹੱਕਦਾਰ ਆ। ਕਈ ਕਲਾਕਾਰਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਵੀ ਇਹ ਬਾਂਦਰ। ਮੈਂ ਆਪ ਕਹਿੰਦਾ ਜੇ ਤੁਹਾਡੀ ਹੋ ਸਕਦਾ ਵੀ ਜਿਹੜਾ ਕਲਾਕਾਰ ਆ, ਕੋਈ ਬੰਦਾ ਵਾ, ਕੋਈ ਡਾਕਟਰ ਆ, ਕੋਈ ਇੰਜੀਨੀਅਰ ਆ, ਆਪਾਂ ਇਹ ਕਹਿ ਸਕਦੇ ਹਾਂ ਯਾਰ ਵੀ ਇਹਨਾਂ ਬੰਦਿਆਂ 'ਚ ਇੰਨੀ ਕੈਪੇਬਿਲਿਟੀ ਨਹੀਂ ਹੁੰਦੀ ਵੀ ਇਹਦਾ ਤਾਂ ਪ੍ਰੋਫੈਸ਼ਨ ਹੋਰ ਆ, ਇਹ ਆਪਾਂ ਕਹਿ ਸਕਦੇ ਚੋਣਾਂ ਦੌਰਾਨ। ਪਰ ਆਪਾਂ ਉਹਨਾਂ ਨੂੰ ਬਾਅਦ 'ਚ ਕਹੀਏ ਵੀ ਇਹ ਕੰਜਰ ਨੇ, ਇਹਨਾਂ ਨੇ ਉਹ ਕੀਤਾ ਕੀਤਾ, ਫਿਰ ਚੋਣਾਂ 'ਚ ਖਲੋਣ ਦਾ ਸਭ ਦਾ ਹੱਕ ਆ, ਇਸੇ ਨੂੰ ਲੋਕਤੰਤਰ ਕਹਿੰਦੇ ਆ।
ਚੋਣਾਂ 'ਚ ਬੰਦੇ ਖਲੋਣਗੇ ਤਾਂ ਹੀ ਲੋਕਤੰਤਰ ਹੋਊਗਾ। ਜੇ ਦੋ ਤਿੰਨ ਧਿਰਾਂ ਖਲੋਣਗੀਆਂ, ਲੋਕੀ ਵੱਖ-ਵੱਖ ਥਾਵਾਂ ਤੇ ਵੋਟਾਂ ਪਾਉਂਦੇ ਨੇ, ਇਹਨੂੰ ਲੋਕਤੰਤਰ ਕਹਿੰਦੇ ਨੇ। ਜੇ ਅਸੀਂ ਕਹਿੰਦੇ ਵੀ ਚੋਣਾਂ 'ਚ ਬੰਦਾ ਸਾਡੇ ਖਿਲਾਫ ਨਾ ਕੋਈ ਖਲੋਵੇ, ਸਾਰੀਆਂ ਵੋਟਾਂ ਵੀ ਸਾਨੂੰ ਪੈ ਜਾਣ, ਉਹਨੂੰ ਤਾਨਾਸ਼ਾਹੀ ਕਹਿੰਦੇ ਵੀਰ ਮੇਰਿਓ। ਉਹਨੂੰ ਕਿਮ ਜੋਂਗ ਵਾਲੀ ਤਾਨਾਸ਼ਾਹੀ ਕਹਿੰਦੇ, ਨਾਰਥ ਕੋਰੀਆ ਵਾਲੀ, ਉਹਨੂੰ ਲੋਕਤੰਤਰ ਨਹੀਂ ਕਹਿੰਦੇ। ਜੇ ਲੋਕਤੰਤਰ 'ਚ ਹਿੱਸਾ ਲੈਣਾ ਤੇ ਫਿਰ ਦੂਜੇ ਪਾਸੇ ਖਲੋਣਾ ਸਗੋਂ ਵਧੀਆ। ਬੰਦਾ ਕਹਿੰਦਾ ਵੀ ਨਾਲੇ ਪਤਾ ਲੱਗਦਾ ਸਾਡੀ ਪਪੂਲੈਰਿਟੀ ਕਿੰਨੀ, ਖਲੋਵੇ ਸਗੋਂ ਬੰਦਾ ਅਗਲਾ ਤਾਂ ਜਿਹਦੇ 'ਚ ਜਿਹਨੂੰ ਆਪਣੇ ਆਪ ਤੇ ਭਰੋਸਾ ਹੁੰਦਾ ਨਾ, ਉਹ ਕਹਿੰਦਾ ਵੀ ਆਓ ਦੂਜਾ ਬੰਦਾ ਖਲੋਵੇ ਸਾਡੇ ਨਾਲ ਇਕੱਲੇ। ਪਰ ਜਿਹੜੇ ਜਦੋਂ ਡਿਕਲੇਅਰ ਹੀ ਇਹ ਕਰਤਾ ਕਿਮ ਜੋਂਗ ਵਾਂਗੂ ਵੀ ਜਾਓ ਚੋਣਾਂ 'ਚ ਖਲੋਣੇ ਬੰਦੇ ਤੇ ਖਲੋਣਾ ਵੀ ਮੈਂ ਆ, ਜਿੱਤਣਾ ਵੀ ਮੈਂ ਸਾਰੀਆਂ, ਉਹਨੂੰ ਲੋਕਤੰਤਰ ਨਹੀਂ ਕਹਿੰਦੇ। ਲੋਕਤੰਤਰ ਸਭ ਦਾ ਹੱਕ ਆ, ਸਾਰੇ ਬੰਦੇ ਖਲੋਤੇ ਸੀ। ਚੋਣਾਂ ਦੌਰਾਨ ਜੋ ਪ੍ਰਚਾਰ ਹੋਇਆ ਜਿੱਤਣ ਲਈ, 100 ਬੰਦਾ ਕੋਈ ਗੱਲ ਕਰਦਾ, 100 ਨਹੀਂ ਕਰਦਾ, ਉਹਦਾ ਉਸੇ ਤਰੀਕੇ ਨਾਲ ਜਵਾਬ ਦਿਓ ਜਿਹੜਾ ਚੋਣਾਂ ਦੌਰਾਨ ਜਿਹੜਾ ਮੰਦਾ ਬੋਲਦਾ ਉਹਨੂੰ ਮੰਦਾ ਬੋਲੋ, ਜਿਹਨੇ ਗਲਤ ਫੈਕਟ ਪੇਸ਼ ਕੀਤਾ ਤਾਂ ਗਲਤ ਫੈਕਟ ਪੇਸ਼ ਕਰ ਦਿਓ, ਉਹਦਾ ਜਵਾਬ ਦੇ ਦਿਓ। ਪਰ ਚੋਣਾਂ ਤੋਂ ਬਾਅਦ ਇਹ ਗੱਲਾਂ ਕਰਨੀਆਂ ਤੇ ਇਹ ਕੋਈ ਸਿਆਣੀ ਗੱਲ ਨਹੀਂ ਗੀ। ਇਸ ਕਰਕੇ ਜਿੰਨੇ ਵੀ ਉਮੀਦਵਾਰ ਜਿੱਤੇ ਨੇ, ਜਿੰਨੀਆਂ ਵੀ ਪਾਰਟੀਆਂ ਜਿੱਤੀਆਂ ਨੇ, ਉਹ ਇਸ ਗੱਲ ਤੋਂ ਸਬਕ ਲੈਣਗੀਆਂ ਕਿ ਇਹ ਲੋਕਾਂ ਕਰਕੇ ਤੁਸੀਂ ਜਿੱਤੇ ਜੇ ਤੇ ਉੱਤੋਂ ਪਰਮਾਤਮਾ ਦੀ ਮਿਹਰ ਕਰਕੇ, ਬੰਦਾ ਕੋਈ ਨਹੀਂ। ਜੇ ਬੰਦਾ ਆਇਆ ਤੇ ਬੰਦਾ ਗਿਆ, ਤੇ ਬੜੀਆਂ ਬੜੀਆਂ ਸਲਤਨਤਾਂ ਆਈਆਂ, ਸਲਤਨਤਾਂ ਆਈਆਂ ਤੇ ਬੜੀਆਂ ਬੜੀਆਂ ਗਈਆਂ ਜੇ। ਇੱਕ ਤੁਹਾਨੂੰ ਦੱਸਿਆ ਵੀ ਜੇਤੂ ਆ ਤੇ ਸਿਰਫ ਉਹ ਸੱਚੇ ਪਾਤਸ਼ਾਹ ਦਾ ਨਾਂ ਆ, ਉਹ ਪਰਮਾਤਮਾ ਆ, ਉਸ ਤੋਂ ਇਲਾਵਾ ਅਜੇਤੂ ਇਸ ਦੁਨੀਆ ਤੇ ਕੋਈ ਨਹੀਂ ਹੈਗਾ। ਸੋ ਨਿਮਰਤਾ ਨਾਲ ਚੱਲਿਆ ਜਾਵੇ ਸਾਰੀ ਪਾਰਟੀਆਂ ਵੱਲੋਂ, ਸਾਰੇ ਉਮੀਦਵਾਰਾਂ ਵੱਲੋਂ, ਉਹਨਾਂ ਦੇ ਹਮਾਇਤੀਆਂ ਵੱਲੋਂ। ਤੇ ਜਿਹੜੇ ਇਹੋ ਜਿਹੇ ਛਲਾਰੂ ਗਾਲਾਂ ਗੂਲਾਂ ਕੱਢਦੇ ਆ, ਇਹਨਾਂ ਨੂੰ ਸਗੋਂ ਠੋਕ ਕੇ ਕਿਹਾ ਜਾਵੇ ਵੀ ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂਗਾ। ਕਿਉਂਕਿ ਅੰਤ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਪਤਾ ਨਹੀਂ ਹੁੰਦਾ ਲੋਕਾਂ ਦੇ ਮਨ ਦੇ ਵਿੱਚ ਕੀ ਆ, ਅੱਜ ਕੁਝ ਹੋਰ ਆ ਤੇ ਜਦੋਂ ਲੋਕਾਂ ਨੂੰ ਕੁਝ ਹੋਰ ਸਮਝ ਲੱਗਦੀ ਆ ਨਾ, ਫਿਰ ਪਾਸੇ ਪਲਟ ਵੀ ਜਾਂਦੇ ਨੇ। ਇਹ ਆਪਾਂ ਇਹਨਾਂ ਇਲੈਕਸ਼ਨਾਂ 'ਚ ਵੇਖ ਲਿਆ ਵਾ, ਕੇਂਦਰ ਦੀਆਂ ਇਲੈਕਸ਼ਨਾਂ 'ਚ ਵੀ, ਸੈਂਟਰ 'ਚ ਵੀ ਕੀ ਬਣਿਆ ਤੇ ਪੰਜਾਬ 'ਚ ਕੀ ਵੀ ਬਣਿਆ। ਸੋ ਵੀਰੋ, ਬਿਨਾਂ ਮਤਲਬ ਜਿਹੜੇ ਬੰਦੇ ਗਾਲਾਂ ਕੱਢਦੇ ਆ ਨਾ, ਇਹ ਤੁਹਾਡਾ ਫਰਜ਼ ਬਣਦਾ ਇਹਨਾਂ ਨੂੰ ਕਹੋ ਵੀ ਸਾਡੇ ਬੰਦਿਆਂ ਦੀ ਹਮਾਇਤ ਕਰਨ ਦੀ ਕੋਈ ਲੋੜ ਨਹੀਂ ਗੀ ਜੇ ਤੁਸੀਂ ਗਾਲਾਂ ਕੱਢਣੀਆਂ। ਤੇ ਇਹ ਮਗਰੋਂ ਉੱਥੇ ਆ ਕੇ ਕੋਈ ਗਾਲਾਂ ਕੱਢਣ ਦਿਆ ਤੇ ਤੁਸੀਂ ਉੱਥੇ ਆ ਕੇ ਹੱਸਣ ਵਾਲੇ ਤੁਸੀਂ ਕਮੈਂਟ ਪਾ ਦਿਓ ਨਾ, ਤੇ ਸਮਝ ਲਓ ਵੀ ਗਿਰੇ ਹੋਏ ਬੰਦੇ ਤੁਸੀਂ ਵੀ ਜੇ, ਬਹੁਤ ਮਹਾ ਗਰਕੇ ਹੋਏ ਬੰਦੇ ਜੇ। ਇਹ 'ਚ ਕੋਈ ਕਹਿਣ ਵਾਲਾ ਮੈਨੂੰ ਸ਼ੱਕ ਨਹੀਂਗਾ ਵੀ ਮਹਾ ਗਰਕੇ ਹੋਏ ਬੰਦੇ, ਵੀ ਇੱਕ ਹੁੰਦੇ ਨਾ ਗਰਕੇ, ਇੱਕ ਹੁੰਦੇ ਮਹਾ ਗਰਕੇ, ਮਹਾ ਗਰਕੇ ਬੰਦੇ ਜੇ। ਚਾਹੇ ਕੋਈ ਵੀ ਉਮੀਦਵਾਰ ਹੈ, ਚਾਹੇ ਕੋਈ ਕਲਾਕਾਰ ਹਾਰਿਆ, ਚਾਹੇ ਕੋਈ ਪੋਲੀਟੀਸ਼ੀਅਨ ਹਾਰਿਆ, ਕੋਈ ਦੂਜਾ ਜਿੱਤਿਆ ਨਹੀਂ ਜਿੱਤਿਆ, ਸਭ ਨੂੰ ਧੰਨਵਾਦ ਕਰੋ, ਪਰਮਾਤਮਾ ਦਾ ਸ਼ੁਕਰ ਕਰੋ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰੋ, ਨਾ ਕਿ ਸਭ ਤੋਂ ਪਹਿਲਾਂ ਉਸੇ ਵੇਲੇ ਜਿੱਤਣ ਦੀ ਅਨਾਉਂਸਮੈਂਟ ਤੋਂ ਬਾਅਦ ਆ ਕੇ ਲੋਕਾਂ ਨੂੰ ਕਹੋ ਵੀ ਤੁਹਾਡੀ ਭੈਣ ਦਾ ਆਹ ਕਰ ਦਿੱਤਾ, ਹੁਣ ਫੜ ਲਓ ਸਾਡਾ ਆਹ ਕਰ ਦਿੱਤਾ ਸੀ। ਇਹ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਪਰਮਾਤਮਾ ਜਿਹੜਾ ਇਹਨਾਂ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ ਕਹਿੰਦੇ, ਇੱਥੇ ਹੀ ਨਿਆਂ ਦੇ ਦਿੰਦਾ ਹੁੰਦਾ ਪਰਮਾਤਮਾ। ਸੋ ਡਰ ਕੇ ਵੀਰ ਮੇਰਿਓ, ਡਰ ਕੇ ਬਚ ਕੇ ਪਰਮਾਤਮਾ ਦਾ ਸ਼ੁਕਰ ਕਰੋ। ਜਿਹਨੂੰ ਜਿਹਨੂੰ ਵੀ ਪ੍ਰਾਪਤੀ ਹੋਈ ਹੈ ਕਿ ਮਹਾਰਾਜ ਹੋਰ ਪ੍ਰਾਪਤੀਆਂ ਦੇਵੇ। ਧੰਨਵਾਦ ਦੋਸਤੋ।